ਸੰਗਤ ਜੀ, ਦੀਵਾਲੀ ਦੇ ਸਬੰਧ ਵਿੱਚ ਸਾਡੇ ਇਤਿਹਾਸ ਵਿੱਚ ਇੱਕ ਮਹਾਨ ਸ਼ਹਾਦਤ ਵੀ ਹੋਈ ਸੀ। ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇੱਕ ਸਮਾਂ ਸੀ ਸਾਧ ਸੰਗਤ ਜੀ, ਜਦੋਂ ਹਕੂਮਤ ਨੇ ਇਹ ਪੁਰਬ ਮਨਾਉਣੇ ਬੰਦ ਕੀਤੇ ਸਨ ਸਿੱਖਾਂ ਦੇ। ਸਿੱਖਾਂ ਨੇ ਇਕੱਠੇ ਹੋ ਕੇ ਭਾਈ ਮਨੀ ਸਿੰਘ ਨੂੰ ਆਖਿਆ ਕਿ ਕਿਉਂ ਨਾ ਅਸੀਂ ਇਕੱਠੇ ਹੋ ਕੇ ਜ਼ਕਰੀਏ ਦੇ ਅੱਗੇ ਇਹ ਗੱਲ ਰੱਖੀਏ ਕਿ ਸਾਨੂੰ ਦੀਵਾਲੀ ਦਾ ਪੁਰਬ ਮਨਾਉਣ ਦੇ ਦਰਬਾਰ ਸਾਹਿਬ, ਉਸ ਦੇ ਬਦਲੇ ਅਸੀਂ ਤੈਨੂੰ ਪੰਜ ਹਜ਼ਾਰ ਰੁਪਈਏ ਦੇਵਾਂਗੇ। ਭਾਈ ਮਨੀ ਸਿੰਘ ਨੇ ਚਿੱਠੀ ਲਿਖ ਕੇ ਭੇਜੀ ਜ਼ਕਰੀਆ ਖਾਨ ਨੂੰ ਲਾਹੌਰ ਦਰਬਾਰ ਵਿਖੇ। ਜ਼ਕਰੀਆ ਖਾਨ ਨੇ ਉਹ ਚਿੱਠੀ ਪੜ੍ਹੀ ਕਿ ਸਿੱਖਾਂ ਨੇ ਲਿਖਿਆ ਹੈ ਕਿ ਸਾਨੂੰ ਦੀਵਾਲੀ ਦਾ ਪੁਰਬ ਦਰਬਾਰ ਸਾਹਿਬ ਮਨਾਉਣ ਦਿਓ, ਉਹਦੇ ਬਦਲੇ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਈਏ ਦੇਵਾਂਗੇ। ਜ਼ਕਰੀਆ ਖਾਨ ਨੇ ਹਾਮੀ ਭਰ ਦਿੱਤੀ ਕਿ ਤੁਸੀਂ ਆਪਣਾ ਪੁਰਬ ਮਨਾ ਲਿਓ। ਭਾਈ ਮਨੀ ਸਿੰਘ ਨੇ ਦੂਰ ਦੂਰ ਸਿੱਖਾਂ ਦੇ ਵੱਲ ਹੁਕਮਨਾਮੇ ਭੇਜ ਦਿੱਤੇ। ਭਾਈ ਮਨੀ ਸਿੰਘ ਦੇ ਮਨ ਵਿੱਚ ਸੀ ਕਿ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਣਗੀਆਂ, ਜਿਹੜਾ ਚੜ੍ਹਾਵਾ ਇਕੱਠਾ ਹੋਵੇਗਾ ਉਹਦੇ ਵਿੱਚੋਂ ਅਸੀਂ ਪੰਜ ਹਜ਼ਾਰ ਰੁਪਈਆ ਜ਼ਕਰੀਆ ਖਾਨ ਨੂੰ ਦੇ ਦੇਵਾਂਗੇ। ਪਰ ਜ਼ਕਰੀਆ ਖਾਨ ਦਾ ਸਾਧ ਸੰਗਤ ਜੀ ਮਨ ਬਦਲ ਜਾਂਦਾ। ਉਹ ਸੋਚਦਾ ਕਿ ਜਦੋਂ ਦਰਬਾਰ ਸਾਹਿਬ ਵਿਖੇ ਸਿੰਘ ਸਿੱਖ ਇਕੱਠੇ ਹੋਣਗੇ ਤਾਂ ਉਹਨਾਂ ਨੂੰ ਇੱਕੋ ਵਾਰੀ ਹੀ ਉੱਥੇ ਮਾਰ ਦੇਵਾਂਗੇ, ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗੇ। ਇਸ ਗੱਲ ਦਾ ਪਤਾ ਭਾਈ ਮਨੀ ਸਿੰਘ ਨੂੰ ਵੀ ਲੱਗ ਜਾਂਦਾ ਹੈ ਤੇ ਉਹਨਾਂ ਨੇ ਹੁਕਮਨਾਮੇ ਲਿਖ ਕੇ ਦੂਰ ਦੂਰ ਸਿੱਖਾਂ ਵੱਲ ਭੇਜ ਦਿੱਤੇ ਸਨ। ਹੁਕਮਨਾਮਿਆਂ ਦੇ ਵਿੱਚ ਲਿਖਿਆ ਸੀ ਕਿ ਐਤਕੀ ਤੁਸੀਂ ਦੀਵਾਲੀ ਤੇ ਦਰਬਾਰ ਸਾਹਿਬ ਨਹੀਂ ਆਉਣਾ। ਦੀਵਾਲੀ ਦਾ ਪੁਰਬ ਆਉਂਦਾ ਹੈ, ਅੱਗੇ ਘੱਟ ਸੰਗਤਾਂ ਆਉਂਦੀਆਂ ਨੇ, ਚੜ੍ਹਾਵਾ ਵੀ ਘੱਟ ਹੁੰਦਾ ਹੈ। ਜ਼ਕਰੀਆ ਖਾਨ ਮਿੱਥੇ ਦਿਨ ਤੇ ਆਪਣੇ ਸਿਪਾਹੀ ਭੇਜ ਕੇ ਸਿੱਖਾਂ ਦੇ ਕੋਲੋਂ ਪੰਜ ਹਜ਼ਾਰ ਰੁਪਈਆ ਮੰਗਦਾ ਹੈ। ਭਾਈ ਮਨੀ ਸਿੰਘ ਜਵਾਬ ਦਿੰਦੇ ਕਿ ਪੰਜ ਹਜ਼ਾਰ ਰੁਪਈਆ ਨਹੀਂ, ਨਾ ਸੰਗਤ ਆਈ ਨਾ ਚੜ੍ਹਾਵਾ ਹੋਇਆ ਤੇ ਤੁਹਾਨੂੰ ਪੰਜ ਹਜ਼ਾਰ ਨਹੀਂ ਦੇ ਸਕਦੇ, ਨਾ ਅਸੀਂ ਪੁਰਬ ਮਨਾਇਆ, ਜੇ ਪੁਰਬ ਮਨਾਉਂਦੇ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਈਆ ਦੇ ਸਕਦੇ ਸਾਂ। ਪਰ ਜ਼ਕਰੀਆ ਖਾਨ ਨੂੰ ਇਹ ਬਹਾਨਾ ਮਿਲ ਗਿਆ, ਉਹਨੇ ਗ੍ਰਿਫਤਾਰ ਕਰ ਲਿਆ ਭਾਈ ਮਨੀ ਸਿੰਘ ਜੀ ਨੂੰ। ਉਹਨਾਂ ਨੇ ਮੰਗ ਕੀਤੀ ਕਿ ਪੰਜ ਹਜ਼ਾਰ ਰੁਪਈਏ ਦਿੱਤੇ ਜਾਣ। ਭਾਈ ਮਨੀ ਸਿੰਘ ਫਿਰ ਉਹ ਜਵਾਬ ਦਿੰਦੇ ਕਿ ਨਾ ਚੜ੍ਹਾਵਾ ਹੋਇਆ ਤੇ ਨਾ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਈਆ ਦੇ ਸਕਦੇ ਹਾਂ। ਫਿਰ ਉਹਨਾਂ ਨੇ ਭਾਈ ਮਨੀ ਸਿੰਘ ਦੇ ਸਾਹਮਣੇ ਇੱਕ ਸ਼ਰਤ ਰੱਖੀ ਕਿ ਜੇ ਤੁਸੀਂ ਇਸਲਾਮ ਕਬੂਲ ਕਰ ਲਵੋ ਤਾਂ ਤੁਹਾਡਾ ਇਹ ਜਿਹੜਾ ਪੰਜ ਹਜ਼ਾਰ ਅਸੀਂ ਲੈਣਾ ਹੈ ਉਹ ਮੁਆਫ ਕਰ ਦੇਵਾਂਗੇ। ਭਾਈ ਮਨੀ ਸਿੰਘ ਕਹਿੰਦੇ ਕਿ ਅਸੀਂ ਸ਼ਹੀਦ ਹੋ ਸਕਦੇ ਹਾਂ, ਸਾਡਾ ਬੰਦ-ਬੰਦ ਕੱਟਿਆ ਜਾ ਸਕਦਾ ਹੈ, ਪਰ ਅਸੀਂ ਮੁਸਲਮਾਨ ਧਰਮ ਕਬੂਲ ਨਹੀਂ ਕਰਾਂਗੇ। ਜ਼ਕਰੀਆ ਖਾਨ ਨੇ ਜਦੋਂ ਇਹ ਸੁਣਿਆ ਤਾਂ ਉਹਨੇ ਫਿਰ ਹੁਕਮ ਕੀਤਾ ਕਿ ਇਹਦਾ ਬੰਦ-ਬੰਦ ਕੱਟ ਕੇ ਇਹਨੂੰ ਮਾਰ ਦਿੱਤਾ ਜਾਵੇ। ਇਸ ਤਰ੍ਹਾਂ ਸਾਧ ਸੰਗਤ ਜੀ ਲਾਹੌਰ ਵਿਖੇ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿੱਥੇ ਅਸੀਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਪੁਰਬ ਮਨਾਉਂਦੇ ਆ, ਬੰਦੀ ਛੋੜ ਦਿਵਸ, ਉਸੇ ਹੀ ਸਾਧ ਸੰਗਤ ਜੀ ਦੀਵਾਲੀ ਦੇ ਸਬੰਧ ਦੇ ਵਿੱਚ ਭਾਈ ਮਨੀ ਸਿੰਘ ਜੀ ਦੀ ਸਾਧ ਸੰਗਤ ਜੀ ਇਹ ਲਾਸਾਨੀ ਸ਼ਹਾਦਤ ਹੁੰਦੀ ਹੈ। ਉਹਨਾਂ ਦੀ ਮਹਾਨ ਸ਼ਹਾਦਤ ਨੂੰ ਸਾਧ ਸੰਗਤ ਜੀ ਸਾਡਾ ਕੋਟਾਨ ਕੋਟ ਪ੍ਰਣਾਮ ਹੈ। ਸੋ ਆਓ ਸੰਗਤ ਜੀ, ਆਪਣੇ ਸਿੰਘਾਂ ਦੀ ਸ਼ਹਾਦਤਾਂ ਨੂੰ ਯਾਦ ਕਰੀਏ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਸਿੱਖੀ ਦੇ ਧਾਰਨੀ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।